ਤੁਸੀਂ ਦੇਖ ਰਹੇ ਹੋ 24 Punjab News ਚੈਨਲ, ਤੁਹਾਡਾ ਆਪਣਾ ਚੈਨਲ। ਬਠਿੰਡਾ ਦੇ ਮੌੜ ਮੰਡੀ ਸ਼ਹਿਰ ਵਿੱਚ ਇੱਕ ਕੁੜੀ ਦੇ ਕਤਲ ਕਰਕੇ ਨਹਿਰ ਵਿੱਚ ਸੁੱਟ ਦਿੱਤੇ ਜਾਣ ਦੇ ਮਾਮਲੇ ਵਿੱਚ ਇਨਸਾਫ ਨਾ ਮਿਲਣ ਦੇਖਦੇ ਹੋਏ ਮੰਡੀ ਦੇ ਵਸਨੀਕਾਂ ਨੇ ਅੱਜ ਆਪਣੀਆਂ ਦੁਕਾਨਾਂ ਬੰਦ ਕਰ ਦਿੱਤੀਆਂ ਅਤੇ ਮੋਮਬੱਤੀਆਂ ਮਾਰਚ ਕੱਢਿਆ ਗਿਆ। ਇਸ ਮੌਕੇ ਤੇ ਅਗਵਾਈ ਕਰ ਰਹੇ ਵੱਖ-ਵੱਖ ਸਮੂਹ ਆਗੂਆਂ ਨੇ ਕਿਹਾ ਕਿ ਪੁਲਿਸ ਲੜਕੀ ਦੇ ਕਤਲਾਂ ਸੰਬੰਧੀ ਦੱਸੀ ਜਾ ਰਹੀ ਕਹਾਣੀਆਂ ਤੋਂ ਸੰਤੁਸ਼ਟ ਨਹੀਂ। ਪੁਲਿਸ ਵੱਲੋਂ ਬਣਾਈ ਗਈ ਕਹਾਣੀ ਅਨੁਸਾਰ ਘਟਨਾ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਜੇਲ੍ਹ ਤੋਂ ਰਿਹਾ ਹੋ ਜਾਣਗੇ। ਪੁਲਿਸ ਨੇ ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਨਹੀਂ ਕੀਤੀ ਅਤੇ ਨਾ ਹੀ ਸੀਸੀਟੀਵੀ ਕੈਮਰੇ ਤੇ ਮੋਬਾਈਲ ਡੀਆਰ ਨਾਲ ਸੰਬੰਧੀ ਕੋਈ ਜਾਣਕਾਰੀ ਪਰਿਵਾਰਕ ਮੈਂਬਰਾਂ ਨਾਲ ਸਾਂਝੀ ਕੀਤੀ ਗਈ ਹੈ, ਨਾ ਹੀ ਲੜਕੀ ਦੇ ਕਤਲ ਪਿੱਛੇ ਦਾ ਮਕਸਦ ਬਾਰੇ ਕੋਈ ਜਾਣਕਾਰੀ ਦਿੱਤੀ ਜਾ ਰਹੀ ਹੈ, ਜਿਸ ਕਾਰਨ ਅੱਜ ਮੰਡੀ ਦੇ ਲੋਕਾਂ ਵਿੱਚ ਭਾਰੀ ਗੁੱਸਾ ਸੀ, ਜਿਸ ਕਾਰਨ ਉਹਨਾਂ ਵੱਲੋਂ ਕੈਂਡਲ ਮਾਰਚ ਕੱਢਿਆ ਗਿਆ ਤੇ ਕਤਲ ਵਿਰੁੱਧ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਸ਼ਹਿਰ ਵਾਸੀਆਂ ਵੱਲੋਂ ਮੋਮਬੱਤੀਆਂ ਜਗਾ ਕੇ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ ਅਤੇ ਜਸਟਿਸ ਦੀ ਉਮੀਦ ਕੀਤੀ ਜਾ ਰਹੀਆਂ ਹਨ, ਕਿਉਂਕਿ ਜਸਟਿਸ ਨੂੰ ਲੈ ਕੇ ਉਹਨਾਂ ਵੱਲੋਂ ਦੇਖ ਸਕਦੇ ਹੋ ਬੈਨਰ ਕੱਢ ਕੇ ਸਮੂਹ ਜਥੇਬੰਦੀਆਂ ਵੱਲੋਂ ਮਾਰਚ ਕੱਢੇ ਜਾ ਰਹੇ ਹਨ। ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਵੇਂ ਪਰਿਵਾਰ ਨੂੰ ਪ੍ਰਸ਼ਾਸਨ ਸੰਤੁਸ਼ਟ ਕਰਨ ਦੇ ਵਿੱਚ ਸਫਲ ਹੁੰਦਾ ਹੈ।
ਕਿੱਥੇ ਕਿੱਥੇ ਜਾਣਾ?
ਇਹਨਾਂ ਲੋਕਾਂ ਨੇ ਮਰਡਰ ਕਰ ਦਿੱਤਾ ਤੇ ਜੋ ਉਹਦੇ ਨਾਲ ਬੇਅਦਬੀ ਕੀਤੀ ਹੈ ਕੁਝ ਵੀ, ਉਸ ਦਾ ਸਾਨੂੰ ਇਨਸਾਫ ਮਿਲੇ। ਇਹ ਮੈਸੇਜ ਅਸੀਂ ਮੀਡੀਆ ਨੂੰ ਵੀ ਕਹਿੰਦੇ ਆ ਕਿ ਸਾਡਾ ਮੈਸੇਜ ਇਹ ਪੂਰੇ ਆਲ ਇੰਡੀਆ ਲੈਵਲ ਤੱਕ ਸਾਡਾ ਮੈਸੇਜ ਜਾਣਾ ਚਾਹੀਦਾ ਹੈ।
ਫੈਮਿਲੀ ਮੈਂਬਰ ਮਿਲੇ ਸੀ? ਫੈਮਿਲੀ ਮੈਂਬਰ ਨਹੀਂ ਮਿਲੇ ਨਾ? ਲੇਡੀ
ਵੀਰ ਜੀ, ਉਰਾਂ ਨੂੰ ਹੋ ਜਾ ਮਾੜਾ ਜਿਹਾ। ਕੱਟਤਾ ਸੀ।
ਪਿੱਛੇ ਆਪਾਂ ਪਿੱਛੇ ਆਓ ਜੀ, ਜੈਂਟਸ ਪਿੱਛੇ ਆਓ, ਪਿੱਛੇ ਨਾ ਪਿੱਛੇ ਸਾਈਡ ਪਿੱਛੇ ਆਓ ਜੀ। ਬੈਨਰ ਦੇ ਪਿੱਛੇ ਆਓ ਜੀ। ਜਾਣ ਕੇ ਪਾਇਆ ਜੀ।
ਚੱਲ ਪੋ, ਚੱਲ ਪੋ ਜੀ, ਚੱਲ ਪੋ, ਖੜੋ ਨਾ ਜੀ, ਸਾਈਡ ਤੇ ਹੋ ਜਾਓ ਮਾੜਾ ਜਿਹਾ ਵੀਰ ਜੀ, ਸਾਈਡ ਤੇ ਹੋ ਜਾਓ। ਮੈਣੀ ਜੀ, ਇੱਧਰ ਆ ਜਾਓ।
ਚਲੋ ਅੱਗੇ ਚਲੋ, ਅੱਗੇ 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 ਚਲੋ।
ਕੱਟੀ ਨਾ ਜੀ, 20 20 ਸਕਿੰਟ।
ਇਹਨੂੰ ਚੱਕ ਲਓ, ਉੱਪਰ ਚੱਕ ਲਓ।
ਹਾਂਜੀ, ਮੇਰਾ ਨਾਮ ਰਮਨਦੀਪ ਸਿੰਘ ਹੈ ਜੀ।
ਕਾਂਡ ਦੇ ਬਾਰੇ ਦੱਸੋ।
ਇਹ ਕਾਂਡ ਇਸ ਤਰ੍ਹਾਂ ਜੀ, ਜਿਸ ਤਰ੍ਹਾਂ ਵੀ ਇਹ ਜਦੋਂ ਕਾਂਡ ਹੋਇਆ, ਉਸ ਤੋਂ ਬਾਅਦ ਜਿੰਨੀ ਜਲਦੀ ਪਤਾ ਲੱਗਿਆ ਸੀਗਾ, ਤਾਂ ਉਨੀ ਜਲਦੀ ਸਾਨੂੰ ਇਹ ਲੱਗਦਾ ਸੀਗਾ ਵੀ ਕੋਈ ਮਤਲਬ ਕਿ ਮਾਸਟਰਮਾਈਂਡ ਬੰਦਿਆਂ ਦਾ ਕੰਮ ਨਹੀਂ ਕਰਿਆ, ਬਹੁਤ ਜਲਦੀ ਇਨਸਾਫ ਆਪਾਂ ਨੂੰ ਮਿਲ ਜੂ। ਪਰੰਤੂ ਉਸ ਤੋਂ ਬਾਅਦ ਦੁੱਖ ਦੀ ਗੱਲ ਇਹ ਹੋਈ ਕਿ ਜਦੋਂ ਦੋਸ਼ੀਆਂ ਨੂੰ ਫੜਨ ਦੇ ਬਾਵਜੂਦ ਉਸ ਤੋਂ ਬਾਅਦ ਜਿਹੜੀ ਪੁਲਿਸ ਵੱਲੋਂ ਕਹਾਣੀ ਘੜੀ ਗਈ ਜਾਂ ਕਹਾਣੀ ਬਣਾਈ ਜਾ ਰਹੀ ਆ, ਤਾਂ ਉਸ ਨਾਲ ਬਿਲਕੁਲ ਕਮਜ਼ੋਰ ਕੇਸ ਤਿਆਰ ਕੀਤਾ ਜਾ ਰਿਹਾ, ਜਿਹੜਾ ਕਿ ਐ ਮੰਨ ਕੇ ਚੱਲੋ ਵੀ ਇੱਕ ਅਗਵਾ ਕਰਕੇ ਸਾਡੀ ਬੇਟੀ ਨੂੰ ਨਹਿਰ ਦੇ ਵਿੱਚ ਮਾਰ ਕੇ ਸੁੱਟਿਆ ਗਿਆ ਤੇ ਪਰੰਤੂ ਜਿਹੜੀਆਂ ਉਸ ਦੇ ਵਿੱਚ ਉਹ ਗੱਲਾਂ ਬਣਾ ਰਹੇ ਨੇ, ਤਾਂ ਉਹ ਇਸ ਤਰ੍ਹਾਂ ਲੱਗਦਾ ਵੀ ਦੋਸ਼ੀ ਆ ਜਿਹੜੇ ਉਹ ਮਹੀਨਾ, 2 ਮਹੀਨੇ ਜਾਂ 6 ਮਹੀਨਿਆਂ ਦੇ ਵਿੱਚ ਬਾਹਰ ਆ ਜਾਣਗੇ। ਤਾਂ ਉੱਥੋਂ ਸਾਨੂੰ ਲੱਗਦਾ ਵੀ ਸਾਡੀ ਜਾਂਚ ਇਹ ਸਹੀ ਨਹੀਂ ਹੋਈ। ਇਸ ਕਰਕੇ ਅਸੀਂ ਦੁਬਾਰੇ ਆਈਜੀ ਸਾਹਿਬ ਤੋਂ ਦੁਬਾਰੇ ਐਸਆਈਟੀ ਦੀ ਮੰਗ ਕੀਤੀ, ਕਿਉਂਕਿ ਪੁਲਿਸ ਦੀਆਂ ਜਿਹੜੀ ਵੀ ਇਨਕੁਆਰੀ ਆ, ਜਿੰਨਾ ਕੁ ਸਾਨੂੰ ਪਤਾ ਲੱਗਿਆ ਹੈਗਾ, ਉਹਨਾਂ ਨੇ ਕੋਈ ਸੀਸੀਟੀਵੀ ਕੈਮਰੇ ਨਹੀਂ ਖੰਗਾਲੇ, ਉਹਨਾਂ ਦੇ ਬਿਆਨਾਂ ਦੇ ਨਾਲ ਸੀਸੀਟੀਵੀ ਕੈਮਰੇ ਨਹੀਂ ਮਿਲਦੇ ਮੇਚ ਕੀਤੇ, ਨਾ ਹੀ ਉਹਨਾਂ ਨੇ ਕੋਈ ਕਮੇਟੀ ਦੀ, ਨਾ ਪਰਿਵਾਰ ਦੀ ਤਸੱਲੀ ਕਰਾਈ ਆ, ਨਾ ਕੋਈ ਸੀਡੀਆਰ ਦਿੱਤੀ ਹੈਗੀ। ਇਸ ਕਰਕੇ ਕੋਈ ਵੀ ਪੁਲਿਸ ਦਾ ਅਧਿਕਾਰੀ ਹਿੱਕ ਠੋਕ ਕੇ ਕਹਿਣ ਨੂੰ ਤਿਆਰ ਨਹੀਂ ਸੀ ਵੀ ਹਾਂ, ਅਸੀਂ ਆਹ ਜਾਂਚ ਕਰਤੀ ਤੇ ਇਹ ਤੋਂ 1 ਵੀ ਪਰਸੈਂਟ ਇੱਧਰ ਉੱਧਰ ਨਹੀਂ ਹੁੰਦੀ। ਜਦੋਂ ਅਸੀਂ ਉਹਨਾਂ ਨੂੰ ਸਵਾਲ ਕਰਦੇ ਹਾਂ ਤਾਂ ਉਹ ਗੱਲ ਗੋਲ ਕਰ ਦਿੰਦੇ ਆ। ਇਸ ਕਰਕੇ ਅਸੀਂ ਇਹ ਅੱਜ ਦਾ ਜਿਹੜਾ ਇਹ ਇਨਸਾਫ ਮਾਰਚ ਕਮੇਟੀ ਵੱਲੋਂ ਉਲੀਕਿਆ ਗਿਆ, ਸਾਰੀ ਮੰਡੀ ਮੌੜ ਕਲਾਂ ਪਿੰਡ, ਨੇੜੇ ਤੇੜੇ ਪਿੰਡਾਂ ਦੇ ਜਥੇਬੰਦੀਆਂ ਨੇ ਜਿਹੜੀਆਂ ਦੇ ਸਹਿਯੋਗ ਨਾਲ ਇੱਕ ਇਨਸਾਫ ਲੈਣ ਵਾਸਤੇ ਮਾਰਚ ਕੱਢਿਆ ਜਾ ਰਿਹਾ ਹੈਗਾ।
ਮੇਰਾ ਨਾਮ ਜੀ ਨੀਰਜ ਗਰਗ ਹੈ। ਮੈਂ ਇਨਸਾਫ ਪਸੰਦ ਕਮੇਟੀ, ਜਿਹੜੀ ਕਿ ਲੜਕੀ ਨੂੰ ਨਿਆਂ ਦਿਵਾਉਣ ਵਾਸਤੇ ਬਣੀ ਹੈ, ਉਸ ਦਾ ਮੈਂ ਮੈਂਬਰ ਹਾਂ। ਜਿਹੜਾ ਅਸੀਂ ਅੱਜ ਇਹ ਕੈਂਡਲ ਮਾਰਚ ਕੱਢ ਰਹੇ ਹਾਂ, ਇਹ ਕੈਂਡਲ ਮਾਰਚ ਦਾ ਮਕਸਦ ਇੱਕ ਤਾਂ ਜਿਹੜੀ ਲੜਕੀ ਹੈ, ਅਸੀਂ ਉਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਅਸੀਂ ਇਸ ਤਰ੍ਹਾਂ ਦੇ ਜੁਰਮ ਦੇ ਖਿਲਾਫ ਹਾਂ ਤੇ ਲੜਕੀ ਦੇ ਨਾਲ ਹਾਂ, ਤੇ ਉਸ ਦੇ ਨਾਲ ਹੀ ਅਸੀਂ ਪ੍ਰਸ਼ਾਸਨ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਇਹ ਨਾ ਸੋਚੇ ਕਿ ਅਸੀਂ ਲੋਕ ਸੁੱਤੇ ਪਏ ਹੈ, ਲੋਕ ਟਲ ਜਾਣਗੇ। ਨਹੀਂ, ਜਿੰਨਾ ਚਿਰ ਲੜਕੀ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਦੇਸ਼ ਦੇ ਜਿਹੜੇ ਕੋਨੇ ਤੱਕ ਜਾਣਾ ਹੋਵੇ ਅਸੀਂ ਜਾਵਾਂਗੇ, ਪਿੰਡ ਪਿੰਡ ਜਾਵਾਂਗੇ, ਗਲੀ ਗਲੀ ਜਾਵਾਂਗੇ, ਭਾਰਤ ਦੇ ਕੋਨੇ ਕੋਨੇ ਤੇ ਜਾਵਾਂਗੇ ਤੇ ਜੇ ਲੋੜ ਪਈ ਤਾਂ ਭਾਰਤ ਦੇ ਕੋਨੇ ਕੋਨੇ ਸਮਰਥਨ ਅਸੀਂ ਮੌੜ ਦੇ ਵਿੱਚ ਲੈ ਕੇ ਆਵਾਂਗੇ। ਇਹ ਮਾਰਚ ਜਿਹੜਾ ਹੈਗਾ, ਇਹ ਸਿਰਫ ਮੌੜ ਦੇ ਵਿੱਚ ਨਹੀਂ ਨਿਕਲ ਰਿਹਾ, ਇਹ ਪੂਰੇ ਆਸੇ-ਪਾਸੇ, ਪੂਰੇ ਬਠਿੰਡਾ ਮਾਨਸਾ ਜ਼ਿਲ੍ਹੇ ਦੇ ਵਿੱਚ ਹਰ ਮੰਡੀ ਦੇ ਵਿੱਚ ਨਿਕਲ ਰਿਹਾ।